ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੁਖਨਿਵਾਰਨ ਸਾਹਿਬ। ਸੰਧਿਆ ਵੇਲਾ ਰਹਿਰਾਸ ਸਾਹਿਬ ਆਰੰਭ ਹੋਈ ਹੈ। ਸੋ ਸੰਗਤਾਂ ਪਰਕਰਮਾ 'ਚ ਨਾਮ ਜਪਦੀਆਂ ਹੋਈਆਂ ਜਾ ਰਹੇ ਹਨ ਜੀ। ਆਪ ਜੀ।
ਜੇ ਵੜਾ ਤੇੜੀ ਦਾਤ, ਜਿਨ ਦਿਨ ਕਰ ਕੈ ਕੀ ਰਾਤ। ਦਸਮ ਸਾਹਿਬ ਕੀ ਬਾਤ, ਨਾਨਕ ਸੁਣਾਵੈ ਬਾਚ ਸਨਾਤ। ਰਾਗ ਗੂਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਪ੍ਰਗਾਸ। ਹਮ ਕੀਰੇ ਕਿਰਨ ਸਤਿਗੁਰ ਸਰਣਾਈ, ਦਰਗਾਹ ਨਾਮ ਪ੍ਰਵਾਸ। ਨਿਰਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਘਾਟ ਵਡੇਰੇ, ਜਿਨ ਹਰ ਹਰ ਸਰਧਾ ਪਿਆਸ। ਹਰ ਹਰ ਨਾਮ ਮਿਲੈ ਪ੍ਰਗਾਸੈ, ਗੁਰ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਸੇ ਭਾਗਹੀਣ ਜਨਮ ਪਾਸ। ਜੋ ਸਤਿਗੁਰ ਸਰਣ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਉਦਾਸ।
ਤਿਨ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਸਗਲੇ ਕਾਜ ਰਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮੇਰੇ ਜਨ ਨਾਨਕ ਨਾਮ ਪਰਗਾਸ।
ਵਾਹਿ।
ਰਾਗ ਦੂਜੀ ਮਹੱਲਾ ਪੰਜਵਾਂ। ਆਏ ਮਨ ਚਿਤਵ ਉਦਮ ਦਾ ਜਿਉ ਕਰਿਆ, ਸੈਲ ਪੱਥਰ ਮੈਂ ਜੰਤੂ ਪਾਏ, ਤਾ ਕਾਰਜ ਕਾਗੈ ਕਰ ਧਰਿਆ।
ਮੇਰੇ ਮਾਧੋ ਜੀ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਛੂਟੇ ਕਾਜ ਧਰਿਆ। ਜਨਮ ਪਿਤਾ ਮੁਖ ਬਨਵਾਸ, ਹੋਏ ਨਾਮ ਜੀ ਧਰਿਆ। ਤੇਰੇ ਪੁਰਸ਼ ਸਮਾਜੇ ਠਾਕੁਰ,
ਵਾਹਿ।
ਕਾਏ ਮਨ ਭਾਉ ਧਰਿਆ। ਤੁਝ ਰੰਗ ਕੈ ਦੁਖਾ ਕਰਿਆ। ਹੁਕਮ ਚਾਲੈ ਹੁਕਮ ਚੱਲੈ, ਨਾਨਕ ਨਾਮ ਧਰਿਆ। ਸਭ ਨਿਧਾਨ ਸਭ ਸਿਧਾਰਨ, ਠਾਕੁਰ ਕਰ ਕਰ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਪੁਰਖ ਨਿਰੰਜਨ ਅਗਮ ਅਗਮ ਤਾਰਾ।
ਵਾਹਿ।
ਸਭ ਧਿਆਵੈ ਸਭ ਧਿਆਵੈ ਤੁਧ ਜੀ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ।
ਦਾਤਾ।
ਧਿਆਵੋ ਸਭ ਕਉ ਜੀ, ਸਭ ਦੂਖ ਵਿਸਾਰਨਹਾਰਾ। ਆਪੇ ਠਾਕੁਰ ਆਪੇ
ਜੋਤ ਸਾਹਿਬ ਦੇ ਦਰਸ਼ਨ ਕਰੋ, ਜੋਤ। ਵਾਹਿ ਵਾਹਿ।
ਤੇਰੇ ਤੇ ਭਾਈ ਜਗ ਗਿਆਨ।
ਜੀ ਆਉ ਪੁਰਖ ਅਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ।
ਇਹ ਮੁਕਤ ਇਹ ਫਾਸੀ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ।
ਤੇ ਆਇਆ ਜੀ,
ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੇ।
ਹਰ ਰੂਪ।
ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੇ।